ਸਵੇਰੇ ਸਵੇਰੇ ਦੁਕਾਨ ਵਿੱਚ ਵੜਿਆ ਰੇਤ ਨਾਲ ਭਰਿਆ ਟਿੱਪਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀ ਹੈ, ਜਿੱਥੇ ਕਿ ਸਵੇਰੇ ਸਵੇਰੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ, ਜਦੋਂ ਇੱਕ ਟਿੱਪਰ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ ਅਤੇ ਇਹ ਟਿੱਪਰ ਦੁਕਾਨ ਵਿੱਚ ਵੜ ਗਿਆ, ਜਿਸ ਨਾਲ ਕਿ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਟਿੱਪਰ ਡਰਾਈਵਰ ਨੇ ਕਿਹਾ ਕਿ ਉਸ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਇਹ ਟਿੱਪਰ ਪਲਟ ਗਿਆ। ਤੁਸੀਂ ਵੀ ਦੇਖੋ ਫਿਲੌਰ ਤੋਂ ਅਪਰਾ ਰੋਡ ਦੀਆਂ ਇਹ ਤਸਵੀਰਾਂ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਟਾਇਰ ਪਾੜ ਕੇ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
ਚਾਰ ਸੌ ਸੱਤ ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹ ਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਲੁਧਿਆਣੇ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸਵੇਰੇ ਸਵੇਰੇ ਦੁਕਾਨ ਵਿੱਚ ਵੜਿਆ ਰੇਤ ਨਾਲ ਭਰਿਆ ਟਿੱਪਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀ ਹੈ, ਜਿੱਥੇ ਕਿ ਸਵੇਰੇ ਸਵੇਰੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ, ਜਦੋਂ ਇੱਕ ਟਿੱਪਰ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ ਅਤੇ ਇਹ ਟਿੱਪਰ ਦੁਕਾਨ ਵਿੱਚ ਵੜ ਗਿਆ, ਜਿਸ ਨਾਲ ਕਿ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਟਿੱਪਰ ਡਰਾਈਵਰ ਨੇ ਕਿਹਾ ਕਿ ਉਸ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਇਹ ਟਿੱਪਰ ਪਲਟ ਗਿਆ। ਤੁਸੀਂ ਵੀ ਦੇਖੋ ਫਿਲੌਰ ਤੋਂ ਅਪਰਾ ਰੋਡ ਦੀਆਂ ਇਹ ਤਸਵੀਰਾਂ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਟਾਇਰ ਪਾੜ ਕੇ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
ਚਾਰ ਸੌ ਸੱਤ ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹ ਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਲੁਧਿਆਣੇ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸਵੇਰੇ ਸਵੇਰੇ ਦੁਕਾਨ ਵਿੱਚ ਵੜਿਆ ਰੇਤ ਨਾਲ ਭਰਿਆ ਟਿੱਪਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀ ਹੈ, ਜਿੱਥੇ ਕਿ ਸਵੇਰੇ ਸਵੇਰੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ, ਜਦੋਂ ਇੱਕ ਟਿੱਪਰ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ ਅਤੇ ਇਹ ਟਿੱਪਰ ਦੁਕਾਨ ਵਿੱਚ ਵੜ ਗਿਆ, ਜਿਸ ਨਾਲ ਕਿ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਟਿੱਪਰ ਡਰਾਈਵਰ ਨੇ ਕਿਹਾ ਕਿ ਉਸ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਇਹ ਟਿੱਪਰ ਪਲਟ ਗਿਆ। ਤੁਸੀਂ ਵੀ ਦੇਖੋ ਫਿਲੌਰ ਤੋਂ ਅਪਰਾ ਰੋਡ ਦੀਆਂ ਇਹ ਤਸਵੀਰਾਂ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਟਾਇਰ ਪਾੜ ਕੇ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
ਚਾਰ ਸੌ ਸੱਤ ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹ ਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਲੁਧਿਆਣੇ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸਵੇਰੇ ਸਵੇਰੇ ਦੁਕਾਨ ਵਿੱਚ ਵੜਿਆ ਰੇਤ ਨਾਲ ਭਰਿਆ ਟਿੱਪਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀ ਹੈ, ਜਿੱਥੇ ਕਿ ਸਵੇਰੇ ਸਵੇਰੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ, ਜਦੋਂ ਇੱਕ ਟਿੱਪਰ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ ਅਤੇ ਇਹ ਟਿੱਪਰ ਦੁਕਾਨ ਵਿੱਚ ਵੜ ਗਿਆ, ਜਿਸ ਨਾਲ ਕਿ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਟਿੱਪਰ ਡਰਾਈਵਰ ਨੇ ਕਿਹਾ ਕਿ ਉਸ ਨੂੰ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਇਹ ਟਿੱਪਰ ਪਲਟ ਗਿਆ। ਤੁਸੀਂ ਵੀ ਦੇਖੋ ਫਿਲੌਰ ਤੋਂ ਅਪਰਾ ਰੋਡ ਦੀਆਂ ਇਹ ਤਸਵੀਰਾਂ।
ਬਲਵਿੰਦਰ ਸਿੰਘ ਨਾਲ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਮੂਹਰੋਂ ਚਾਰ ਸੌ ਸੱਤ ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਮੂਹਰਲਾ।
ਚਾਰ ਸੌ ਸੱਤ ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।